ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਅਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੀਲੀ ਕੁੰਗੀ ਬਾਰੇ ਤੇ ਉਹਦਾ ਆਪਣੇ ਪੰਜਾਬ ਦੇ ਵਿੱਚ ਹਮਲਾ ਹੋ ਚੁੱਕਿਆਗਾ ਤੇ ਉਹ ਆਪਣਾ ਕਿੰਨਾ ਕੁ ਨੁਕਸਾਨ ਕਰ ਸਕਦੀ ਹੈ, ਕੀ ਉਹਦਾ ਆਪਾਂ ਇਲਾਜ ਕਰ ਸਕਦੇ ਹਾਂ ਤੇ ਇਸ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਜੋ ਕਿਸਾਨ ਵੀਰ ਨਵੇਂ ਆ, ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣਾ ਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣਾ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਵੀ ਇਹ ਜਿਹੜੀ ਬਿਮਾਰੀ ਹੈ ਫੈਲਦੀ ਕਿਵੇਂ ਹੈਗੀ। ਕਿਸਾਨ ਭਰਾਵੋ, ਜਦੋਂ ਗਰਮੀਆਂ ਦੇ ਵਿੱਚ ਪਹਾੜਾਂ ਉੱਪਰ ਕਣਕ ਜਿਹੜੀ ਹੁੰਦੀ ਹੈਗੀ, ਉਹਦੇ ਤੇ ਇਹ ਬਿਮਾਰੀ ਦੇ ਜਿਹੜੇ ਕਣ ਨੇ ਉਹ ਜਿਉਂਦੇ ਰਹਿੰਦੇ ਨੇ ਤੇ ਜਦੋਂ ਆਪਣੇ ਪੱਧਰੇ ਇਲਾਕੇ ਦੇ ਵਿੱਚ ਜਾਂ ਪੱਧਰੇ ਪੰਜਾਬ ਦੇ ਵਿੱਚ ਜਿਹੜੀ ਇਹ ਕਣਕ ਆਪਾਂ ਬੀਜਦੇ ਹਾਂ, ਉਸ ਤੋਂ ਬਾਅਦ ਉਹ ਬਿਮਾਰੀ ਦੇ ਕਣ ਜਿਹੜੇ ਉਹ ਪਹਾੜਾਂ ਵੱਲੋਂ ਆਪਣੇ ਪੰਜਾਬ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਆ, ਉਹਨਾਂ ਵਿੱਚ ਸਭ ਤੋਂ ਪਹਿਲਾਂ ਅਟੈਕ ਹੁੰਦਾਗਾ, ਜਿਹੜਾ ਕਿ ਹੁਣ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਦੇਖ ਰਹੇ ਹਾਂਗੇ ਕਿ ਆਪਣੇ ਜਿਹੜੇ ਪੰਜਾਬ ਦੇ ਵਿੱਚ ਅਟੈਕ ਆ ਚੁੱਕਿਆਗਾ। ਤੇ ਇਹ ਜਿਹੜੀ ਇਹ ਬਿਮਾਰੀ ਦੇ ਕਾਰਨ ਨੇ ਉਹ ਹਵਾ ਰਾਹੀਂ ਆਪਣੇ ਪੰਜਾਬ ਵੱਲ ਆਉਂਦੇ ਆ ਤੇ ਜਦੋਂ ਇਹ ਬਿਮਾਰੀ ਆ ਜਾਂਦੀ ਹੈ ਤਾਂ ਬਹੁਤ ਜਲਦੀ ਆਪਣੇ ਖੇਤਾਂ ਦਾ ਨੁਕਸਾਨ ਕਰਦੀ ਹੈ ਤੇ ਸਭ ਤੋਂ ਪਹਿਲਾਂ ਇਹ ਧੌੜੀਆਂ ਦੇ ਵਿੱਚ ਹਮਲਾ ਕਰਦੀ ਆ। ਤੇ ਹੁਣ ਸਭ ਤੋਂ ਆਪਾਂ ਗੱਲ ਕਰਦੇ ਵੀ ਇਹਦੀ ਪਹਿਚਾਣ ਕੀ ਆ। ਇਹ ਧੌੜੀਆਂ ਦੇ ਵਿੱਚ ਪੀਲਾ ਪੀਲੇ ਭਮਕ ਜੀ ਮਾਰਦੀ ਹੁੰਦੀ ਹੈ ਪੱਤਿਆਂ ਤੇ, ਤੇ ਜਦੋਂ ਤੁਸੀਂ ਇਹ ਲੰਮੀਆਂ ਧਾਰੀਆਂ ਦੇ ਵਿੱਚ ਹੁੰਦੀ ਹੈ ਜਿਹੜੀ ਇਹ ਬਿਮਾਰੀ ਹੈਗੀ, ਪੀਲੀ ਕੁੰਗੀ ਹੈਗੀ, ਲੰਮੀਆਂ ਧਾਰੀਆਂ ਜਿਹੀਆਂ ਪੱਤਿਆਂ ਤੇ ਪੈ ਜਾਂਦੀਆਂ ਪੀਲੀਆਂ। ਜਦੋਂ ਤੁਸੀਂ ਉਹ ਪੱਤੇ ਨੂੰ ਹੱਥ ਲਾਉਂਦੇ ਹੋ ਤਾਂ ਤੁਹਾਡੇ ਜਿਹੜੇ ਉਂਗਲਾਂ ਨੇ ਜਾਂ ਹੱਥ ਆ, ਉਹਨੂੰ ਉਹ ਪੀਲਾ ਪੀਲਾ ਕਣ ਜਿਹੜੇ ਲੱਗ ਜਾਂਦੇ ਆ। ਇਹ ਸਭ ਤੋਂ ਵੱਡੀ ਨਿਸ਼ਾਨੀ ਆ ਵੀ ਇਹ ਜਿਹੜੀ ਪੀਲੀ ਕੁੰਗੀ ਹੈ। ਕਈ ਵਾਰ ਕੀ ਹੁੰਦਾਗਾ, ਆਪਣੀ ਫਸਲ ਨੂੰ ਕਈ ਵਾਰੀ ਜ਼ਿਆਦਾ ਠੰਡ ਨਾਲ ਜਾਂ ਕਿਸੇ ਨਿਊਟਰੀਐਂਟ ਦੀ ਘਾਟ ਨਾਲ ਵੀ ਪੱਤੇ ਪੀਲੇ ਹੋ ਜਾਂਦੇ ਆ। ਆਪਾਂ ਹਰੇਕ ਚੀਜ਼ ਨੂੰ ਬਿਮਾਰੀ ਨਹੀਂ ਸਮਝਣਾ। ਤੁਸੀਂ ਇਹ ਸਭ ਤੋਂ ਵੱਡੀ ਪਛਾਣ ਇਹ ਆ ਵੀ ਤੁਸੀਂ ਉਹਨੂੰ ਹੱਥ ਨਾਲ ਦੇਖਣਾ, ਜੇਕਰ ਤੁਹਾਡੇ ਹੱਥ ਨਾਲ ਪੀਲਾ ਜਾਂ ਕੋਈ ਪਦਾਰਥ ਲੱਗਦਾਗਾ ਤਾਂ ਉਹ ਪੀਲੀ ਕੁੰਗੀ ਹੈਗੀ। ਕਿਸਾਨ ਭਰਾਵੋ, ਜੇਕਰ ਇਹ ਆਪਣੇ ਖੇਤ ਵਿੱਚ ਆ ਜਾਂਦੀ ਆ ਤਾਂ ਇਹਦਾ ਕੰਟਰੋਲ ਕੀ ਕਰਨਾ? ਇਹਦੇ ਕੰਟਰੋਲ ਲਈ ਆਪਾਂ ਚਾਰ ਪੰਜ ਦਵਾਈਆਂ ਵਰਤ ਸਕਦੇ ਆਂਗੇ, ਜਿਹੜੀਆਂ ਕਿ ਮੈਂ ਤੁਹਾਨੂੰ ਦੱਸ ਦਿੰਦਾ। ਨੰਬਰ 1 ਤੇ ਟੈਬੂਕੋਨਾਜ਼ੋਲ, ਜਿਹੜੀ ਫੋਲੀਕੇਅਰ ਵਾਲਾ ਸਾਲਟ ਆ 200 ml, ਐਮੀ ਸਟਾਰ ਵਾਲਾ ਸਾਲਟ, ਜਾਂ ਤੁਸੀਂ ਕਸਟੂਡੀਆ ਵਾਲਾ ਸਾਲਟ ਕਰ ਸਕਦੇ ਹੋ ਜਾਂ ਓਪੇਰਾ ਕਰ ਸਕਦੇ ਹੋ। ਇਹ ਚਾਰ ਪੰਜ ਦਵਾਈਆਂ ਨੇ ਜਿਹੜੀਆਂ ਤੁਸੀਂ ਵਰਤ ਕੇ ਆਪਣੇ ਖੇਤ ਦੇ ਵਿੱਚ, ਜਾਂ ਤੁਸੀਂ ਨੈਟੀਵੋ ਵੀ ਕਰ ਸਕਦੇ ਹੋਗੇ। ਇਹਨਾਂ ਨਾਲ ਤੁਸੀਂ ਆਪਣੇ ਖੇਤ ਵਿੱਚ ਜਿਹੜੀ ਇਹ ਬਿਮਾਰੀ ਆ ਚੁੱਕੀ ਆ, ਇਹਨੂੰ ਤੁਸੀਂ ਸਮੇਂ ਸਿਰ ਕੰਟਰੋਲ ਕਰ ਸਕਦੇ ਹੋ। ਕਿਸਾਨ ਭਰਾਵੋ, ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾਗਾ ਵੀ ਜੇਕਰ ਜਦੋਂ ਵੀ ਤੁਸੀਂ ਸਪਰੇਅ ਕਰਨੀ ਆ, ਕਦੇ ਵੀ ਬਿਮਾਰ ਖੇਤ ਦੇ ਵਿੱਚ ਪਹਿਲਾਂ ਸਪਰੇਅ ਨਹੀਂ ਕਰਨੀ ਕਿ ਤੁਸੀਂ ਪਹਿਲਾਂ ਬਿਮਾਰ ਖੇਤ ਵਿੱਚ ਸਪਰੇਅ ਕਰ ਦੋ ਤੇ ਉਹਦੇ ਜਿਹੜੇ ਬਿਮਾਰੀ ਦੇ ਕਣ ਨੇ, ਉਸ ਤੋਂ ਬਾਅਦ ਜਦ ਤੁਸੀਂ ਚੰਗੇ ਖੇਤ ਵਿੱਚ ਜਿਹਦੇ ਵਿੱਚ ਬਿਮਾਰੀ ਹਲੇ ਨਹੀਂ ਆਈ ਉਹਦੇ ਵਿੱਚ ਸਪਰੇਅ ਕਰੋਗੇ ਤਾਂ ਉਹ ਬਿਮਾਰੀ ਉਹਨਾਂ ਖੇਤਾਂ ਵਿੱਚ ਵੀ ਚਲੀ ਜਾਊਗੀ। ਕੋਸ਼ਿਸ਼ ਕਰੋ ਵੀ ਪਹਿਲਾਂ ਤੁਸੀਂ ਜਿਹੜੇ ਜਿੰਨਾ ਖੇਤਾਂ ਵਿੱਚ ਤੁਹਾਡੇ ਬਿਮਾਰੀ ਨਹੀਂ ਉਧਰ ਸਪਰੇਅ ਕਰੋ।
ਤਾਂ ਜੋ ਉਧਰ ਬਿਮਾਰੀ ਨਾ ਜਾਵੇ। ਉਸ ਤੋਂ ਬਾਅਦ ਤੁਸੀਂ ਜਿਹੜੇ ਖੇਤ ਵਿੱਚ ਤੁਹਾਡੇ ਬਿਮਾਰੀ ਆ ਚੁੱਕੀ ਆ, ਉਹਦੇ ਵਿੱਚ ਸਪਰੇਅ ਕਰੋ, ਤਾਂ ਜੋ ਤੁਹਾਡੇ ਕੱਪੜਿਆਂ ਨਾਲ, ਤਾਂ ਸਪਰੇਅ ਪੰਪ ਨਾਲ ਜਿਹੜੀ ਬਿਮਾਰੀ ਆ ਉਹ ਤੁਹਾਡੇ ਸਵਸਥ ਖੇਤ ਜਾਂ ਜਿਹਦੇ ਵਿੱਚ ਬਿਮਾਰੀ ਨਹੀਂ ਹੈਗੀ ਉਹਦੇ ਵਿੱਚ ਨਾ ਜਾਵੇ। ਕਿਸਾਨ ਭਰਾਵੋ, ਜੇਕਰ ਇਸ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਕਿਸਾਨ ਭਰਾਵੋ, ਬਹੁਤ ਬਹੁਤ ਧੰਨਵਾਦ।